ਵੇਖੋ ਬਈ, ਇਹਨਾਂ ਦੀ ਜਿਹੜੀ ਇੰਸਟਾਗ੍ਰਾਮ ਤੇ ਰੀਲਾਂ ਵਾਲੀ ਜਿਹੜੀ ਲਾਈਫ ਹੁੰਦੀ ਨਾ, ਆਪਾਂ ਉਹ ਵੇਖ ਕੇ ਨਾ, ਉਹ ਲਾਈਫ ਨੂੰ ਵੇਖ ਕੇ ਆਪਾਂ ਵੀ ਵੱਡੇ ਵੱਡੇ ਸੁਪਨੇ ਵੇਖ ਲੈਂਦੇ ਆ। ਆਪਾਂ ਵੀ ਕਹਿੰਦੇ ਵੀ ਸਾਡੀ ਵੀ ਐਂ ਜ਼ਿੰਦਗੀ ਹੋਵੇ, ਅਸੀਂ ਵੀ ਨੱਚੀਏ, ਖੇਡੀਏ, ਹੱਸੀਏ, ਕਮਾਈਏ ਪੈਸੇ। ਪਰ ਜਿਹੜੇ ਅਸਲ ਦੇ ਵਿੱਚ ਨਾ ਇਹਨਾਂ ਦੀ ਜ਼ਿੰਦਗੀ ਬਈ ਬਹੁਤ ਦੁਖੀ ਹੁੰਦੇ ਆ। ਤੇਰੇ ਸਾਹਮਣੇ ਬਈ, ਤੁਹਾਡੇ ਸਾਰੇ ਸਾਹਮਣੇ ਸੀ, ਮੁੰਡਾ ਕਹਿੰਦਾ ਮਰਨ ਨੂੰ ਤਿਆਰ ਆ, ਮੇਰੇ ਕੋਲ ਅੱਜ ਧੇਲਾ ਨਹੀਂ ਬਚਿਆ, ਸਾਰਾ ਕੁਛ ਕਹਿੰਦਾ ਅੱਜ ਕੜਾ ਵੇਚ ਕੇ ਮੈਂ ਰੋਟੀ ਖਾਊਂਗਾ। ਵੇਖੋ ਤੁਸੀਂ ਕਿੰਨਾ ਔਖਾ, ਨਾਲੇ ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਬੰਦਾ ਦਰ ਦਰ ਦੇ ਠੋਕਰਾਂ ਖਾਂਦਾ ਫਿਰਦਾ, ਟਿੱਬਿਆਂ ਤੇ ਸੌਂਦਾ। ਕਹਿੰਦਾ ਮੈਂ ਘਰੋਂ ਇੰਨਾ ਦੁਖੀ ਹੋਇਆ ਪਿਆ ਵੀ ਮੇਰਾ ਮਰਨ ਨੂੰ ਜੀ ਕਰਦਾ। ਤਿੰਨ ਘਰ ਵਾਲੀਆਂ ਸੀਗੀਆਂ ਬਾਬਿਓ, ਚੌਥੀ ਇੱਕ ਹੋਰ ਲਿਆਉਣ ਨੂੰ ਫਿਰਦਾ ਸੀ, ਫਿਰ ਘਰੇ ਕਲੇਸ਼ ਪਿਆ। ਸੋ ਸਾਡੀ ਬੇਨਤੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਇੱਕ ਅਜਿਹੇ ਨੌਜਵਾਨ ਨੂੰ ਮਿਲਾਉਣ ਜਾ ਰਹੇ ਹਾਂ ਜਿਹਦੇ ਤਿੰਨ ਵਿਆਹ ਹੋਏ ਸੀ। ਤਿੰਨ ਵਿਆਹ ਹੋਣ ਦੇ ਬਾਵਜੂਦ ਵੀ ਮੁੰਡਾ ਕਹਿੰਦਾ ਅੱਜ ਮੈਂ ਫਾਹਾ ਲੈ ਕੇ ਮਰਨਾ। ਇੱਕ ਚੌਥੀ ਇੱਕ ਚੌਥੀ ਕੁੜੀ ਨੂੰ ਲਈ ਫਿਰਦਾ ਸੀ, ਉਹਨਾਂ ਵਿਆਹ ਕਰਾਉਣ ਨੂੰ ਫਿਰਦਾ ਸੀਗਾ, ਪਰ ਅੱਜ ਮੁੰਡਾ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ। ਕਰੋੜਪਤੀ ਮੁੰਡਾ, ਕਰੋੜਪਤੀ, ਚਾਰ ਚੈਨਲ ਚੱਲਦੇ ਸੀ ਚਾਰ, ਤੇ ਪਰ ਫਿਰ ਵੀ ਮੁੰਡਾ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਆ, ਮਰਨ ਨੂੰ ਤਿਆਰ ਆ। ਅੱਜ ਤੁਹਾਡੀ ਕਰਾਉਣੇ ਆ ਗੱਲਬਾਤ, ਆਜੋ ਵੀ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣਾ ਜਿਹੜਾ ਨੌਜਵਾਨ ਖੜਾ, ਇਸ ਮੁੰਡੇ ਨੇ ਤਿੰਨ ਵਿਆਹ ਕਰਾ ਲਏ ਸੀਗੇ। ਤਿੰਨ ਵਿਆਹ ਕਰਾਉਣ ਤੋਂ ਬਾਅਦ ਵੀ ਅੱਜ ਵੇਖ ਲਓ ਇਹ ਰੋਆ ਬੀਆਬਾਨ ਚ ਫਿਰਦਾ। ਤੇ ਇਹ ਨਾਲ ਕਰਦੇ ਆ ਗੱਲਬਾਤ ਵੀ ਤਿੰਨ ਵਿਆਹਾਂ ਬਾਅਦ ਵੀ ਤੂੰ ਕਿਉਂ ਘਰ ਛੱਡ ਕੇ ਆ ਗਿਆ? ਚੈਨਲ ਚੂਨਲ ਚੱਲਦੇ ਸੀ, ਇਹਦਾ ਵਾਹਵਾ ਕੁਛ ਚੱਲਦਾ ਸੀ। ਆਪਾਂ ਇਹ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਈ ਤੂੰ ਕਰਾਈ ਸੀ ਤਿੰਨ ਵਿਆਹ?
ਬਾਈ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਬਹੁਤ ਜ਼ਿਆਦਾ ਦੁਖੀ ਹਾਂ।
ਨਹੀਂ
ਮੇਰਾ ਐਂ ਜੀ ਕਰਦਾ ਮੈਂ ਮਰ ਜਾ।
ਨਹੀਂ ਮਰ ਜਾ, ਦੁਖੀ ਤਾਂ ਹੈਗਾ, ਵਿਆਹ ਤਿੰਨ ਤੇਰੇ ਹੋਏ ਸੀਗੇ?
ਮੇਰੇ ਤਿੰਨ ਵਿਆਹ ਹੋਇਆ ਬਾਈ।
ਤੇ ਤਿੰਨ ਵਿਆਹ ਕਰਾ ਕੇ ਤੂੰ, ਪਹਿਲਾਂ ਤਾਂ ਤੂੰ ਤਿੰਨ ਵਿਆਹ ਕਰਾਏ, ਫਿਰ ਅੱਜ ਦੁਖੀ ਕਿਹੜੀ ਗੱਲੋਂ ਆ? ਪਹਿਲਾਂ ਤਾਂ ਐਂ ਦੱਸ ਬਈ।
ਗੱਲ ਬਾਈ ਇਹ ਆ, ਮੇਰੀ ਗੱਲ ਸੁਣ ਪੱਤਰਕਾਰਾ, ਪਹਿਲਾਂ ਮੈਂ ਵਿਆਹ ਕਰਵਾਇਆ, ਲਵ ਮੈਰਿਜ ਕਰਵਾਈ, ਲਵ ਮੈਰਿਜ ਸੀ, ਠੀਕ ਹੈ।
ਹੂੰ ਹਾਂ, ਅੱਛਾ, ਪਹਿਲੀ ਤੇਰੀ ਲਵ ਮੈਰਿਜ ਸੀ, ਠੀਕ ਹੈ।
ਉਹ ਮੇਰੇ ਨਾਲ ਬਹੁਤ ਜ਼ਿਆਦਾ ਲੜਦੀ ਸੀ, ਬਹੁਤ ਜ਼ਿਆਦਾ, ਠੀਕ ਹੈ।
ਹੂੰ ਅੱਛਾ ਅੱਛਾ,
ਮੇਰੇ ਦੋ ਜਵਾਕ ਸੀ ਉਹਦੇ ਨਾਲ, ਬਹੁਤ ਲੜਦੀ। ਫਿਰ ਮੈਂ ਦੂਜਾ ਵਿਆਹ ਕਰਾ ਲਿਆ, ਉਹ ਸਹਿਮਤੀ ਨਾਲ ਕਰਾਇਆ ਮੈਂ, ਮਤਲਬ ਦੋ ਤਿੰਨ ਸਾਲ ਬਾਅਦ
ਨਹੀਂ ਕਿੰਨੇ ਚਿਰ ਬਾਅਦ ਦੂਜਾ? ਕਿੰਨੇ ਚਿਰ ਬਾਅਦ? ਦੋ ਸਾਲਾਂ ਬਾਅਦ। ਜੇ ਆ ਜਿਹੜੀ ਤੇਰੀ ਲਵ ਮੈਰਿਜ ਕਰਵਾਈ ਸੀ ਉਹਨੇ ਸਹਿਮਤੀ ਕਰਕੇ ਫਿਰ ਕਰਵਾਇਆ ਵਿਆਹ ਤਾਂ?
ਸਹਿਮਤੀ ਨਾਲ ਹੋਇਆ ਮੇਰਾ ਵਿਆਹ ਬਈ। ਦੂਜਾ ਵਿਆਹ ਕਰਾ ਲਿਆ, ਫਿਰ ਹੌਲੀ ਹੌਲੀ ਮੈਨੂੰ ਤੀਜਾ ਵਿਆਹ ਵੀ ਕਰਾ ਲਿਆ ਮੈਂ।
ਹਾਂ ਹਾਂ। ਨਹੀਂ ਤੂੰ ਦੂਜਾ ਵਿਆਹ ਕਰਵਾਇਆ, ਤੂੰ ਦੂਜਾ ਵਿਆਹ ਤਾਂ ਕਰਵਾਇਆ ਸੀ ਵੀ ਤੇਰਾ ਪਹਿਲਾਂ ਵਾਲੀ ਘਰ ਨਾਲ ਲੜਾਈ ਵਾਲੀ ਹੁੰਦੀ ਸੀ।
ਯਾਰ ਪਹਿਲਾਂ ਵਾਲੀ ਜਿਹੜੀ ਘਰ ਵਾਲੀ ਸੀ ਉਹ ਮੇਰੇ ਨਾਲ ਲੜਦੀ ਸੀ ਬਈ, ਤੇ ਦੂਜੀ ਘਰ ਵਾਲੀ ਵੀ ਲੜਨ ਲੱਗ ਗਈ ਮੇਰੇ ਨਾਲ, ਫਿਰ ਮੈਂ ਤੀਜਾ ਕਰਾ ਲਿਆ।
ਅੱਛਾ, ਫਿਰ ਤੂੰ ਤੀਜਾ ਕਰਾ ਲਿਆ।
ਹੁਣ ਤੀਜੀ ਘਰ ਵਾਲੀ ਲੜਨ ਲੱਗ ਗਈ, ਮੈਂ ਘਰ ਹੀ ਛੱਡਤਾ ਬਈ ਯਾਰ।
ਵੇਖੋ ਬਈ ਦਰਸ਼ਕੋ, ਤਿੰਨ ਵਿਆਹ ਕਰਾ ਲਏ ਮੁੰਡੇ ਨੇ, ਤੀਜਾ ਵਿਆਹ ਕਰਾ ਕੇ ਕਹਿੰਦਾ ਪਹਿਲੀ ਹੀ ਲੜਦੀ ਸੀ ਦੂਜਾ ਕਰਾ ਲਿਆ, ਦੂਜੀ ਲੜਦੀ ਸੀ ਤੀਜਾ ਕਰਾ ਲਿਆ, ਤੇ ਬਈ ਤੀਜੀ ਵੀ ਲੜਦੀ ਹੈ। ਤੇ ਹੁਣ ਫਿਰ ਤੂੰ ਘਰ ਛੱਡਣ ਦਾ ਕਾਰਨ, ਘਰ ਛੱਡ ਕੇ ਫਿਰ ਹੁਣ ਕੀ ਕਰ ਲੇਗਾ?
ਘਰ ਛੱਡ ਕੇ ਬਈ ਮੈਂ ਤਾਂ ਇੱਧਰ ਟਿੱਬਿਆਂ ਟੁੱਬਿਆਂ 'ਚ ਰਹਿਣ ਆ ਗਿਆ। ਅੱਜ ਮੈਂ ਤੇਰੇ ਕੋਲ ਇੰਟਰਵਿਊ ਦੇਣ ਆਇਆ।
ਹੂੰ
ਬਸ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਮੇਰਾ ਖਹਿੜਾ ਛੱਡ ਦਿਓ, ਮੈਨੂੰ ਜਿਉਣ ਲੈਣ ਦਿਓ, ਨਹੀਂ ਤਾਂ ਮੈਂ ਮਰ ਜਾਊਂਗਾ, ਠੀਕ ਆ।
ਹੂੰ
ਮੇਰੇ ਨਾਲ ਤਿੰਨੇ ਬਾਈ ਲੜਦੀਆਂ
ਨਹੀਂ ਤੇ ਤੂੰ ਬਈ ਉਹਨਾਂ ਨੂੰ ਤਲਾਕ ਤਲੂਕ ਦੇਣ ਦਾ, ਪਹਿਲੀ ਨੂੰ ਤਲਾਕ ਦੇਣ ਦਾ ਜੇ ਤੇਰੇ ਨਾਲ ਲੜਦੀ ਸੀਗੀ ਜਦੋਂ ਦੂਜਾ ਕਰਾਇਆ ਵਿਆਹ।
ਬਾਈ। ਯਾਰ ਮੇਰੀ ਗੱਲ ਸੁਣ, ਪਹਿਲੀ ਨਾਲ ਜਦੋਂ ਮੇਰਾ ਵਿਆਹ ਹੋਇਆ, ਠੀਕ ਆ, ਉਹ ਮੇਰੇ ਨਾਲ ਲੜਦੀ ਸੀ, ਮੈਂ ਉਹਨੂੰ ਕਿਹਾ ਮੈਂ ਦੂਜਾ ਵਿਆਹ ਕਰਾਉਣਾਗਾ, ਉਹ ਕਹਿੰਦੀ ਕਰਾ ਲਾ, ਮੈਂ ਕਰਾ ਲਿਆ, ਉਹਨੇ ਕੁਛ ਨਹੀਂ ਕਿਹਾ।
ਹਾਂ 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 ਹਾਂ, ਠੀਕ ਹੈ।
ਜਦੋਂ ਦੂਜੀ ਲੜਨ ਲੜਨ ਲੱਗ ਗਈ, ਮੈਂ ਤੀਜਾ ਵਿਆਹ ਵੀ ਕਰਾ ਲਿਆ।
ਨਹੀਂ ਤੂੰ ਉਹਨਾਂ ਨਾਲ ਤਲਾਕ ਦੀ ਗੱਲ ਨਹੀਂ ਕੀਤੀ, ਤੂੰ ਤਲਾਕ ਹੀ ਗੱਲ।
ਤਲਾਕ ਤਲਾਕ ਦੀ ਬਈ ਯਾਰ ਗੱਲ ਕਿਵੇਂ ਕਰ ਲਾਂ, ਜੇ ਮੈਂ ਤਲਾਕ ਦਿੰਦਾ ਬਈ, ਉਹਨਾਂ ਨੂੰ ਇਹ ਆ ਵੀ ਸਾਰੀ ਪ੍ਰਾਪਰਟੀ ਪ੍ਰਾਪਰਟੀ ਅੱਧੀ ਪਚੱਧੀ ਹੋ ਜਾਊਗੀ।
ਹਾਂ ਹਾਂ ਅੱਛਾ।
ਇਹਨੂੰ ਇਹਦਾ ਚੰਗਾ ਇਹ ਆ ਵੀ ਇਹ ਘਰੋਂ ਨਿਕਲ ਜੇ ਤੇ ਜਦੋਂ ਮਰ ਮੁਰ ਜੇ ਤਾਂ ਸਾਰੀ ਪ੍ਰਾਪਰਟੀ ਆਪਣੇ ਹਿੱਸੇ ਆ ਜਾਊ।
ਹੂੰ। ਨਹੀਂ, ਉਹ ਤਾਂ ਪ੍ਰਾਪਰਟੀ ਦਾ ਹਿੱਸਾ ਆ ਜੇ ਬਈ। ਮੈਂ ਸੁਣਿਆ ਤੇਰੇ ਚੈਨਲ ਚੂਨਲ ਵੀ ਚੱਲਦੇ ਸੀਗੇ, ਚੈਨਲ ਤੇਰੇ, ਤੂੰ ਚੈਨਲਾਂ ਤੋਂ ਇਨਕਮ ਤੇਰੀ ਬਹੁਤ ਸੀਗੀ। ਉਹ ਤਾਂ ਉਹ ਲੋਕਾਂ ਨੂੰ ਆ- ਲੋਕਾਂ ਤੋਂ ਤੂੰ ਉਤਸ਼ਾਹਿਤ ਕਰਦਾ ਵੀ ਮੈਂ ਵਿਆਹ ਕਰਾ ਲਏ, ਲੋਕ ਤੈਨੂੰ ਰੀਸ ਕਰ ਕਰਕੇ, ਤੇਰੀ ਰੀਸ ਕਰ ਕਰਕੇ ਦੋ ਦੋ ਤਿੰਨ ਤਿੰਨ ਵਿਆਹ ਕਰਾਉਣ ਨੂੰ ਫਿਰਦੇ ਆ।
ਬਈ ਲੋਕਾਂ ਨੂੰ ਤਾਂ ਮੈਂ ਇਹ ਕਹਿਣਾ ਚਾਹਣਾ ਬਈ ਮੇਰੀ ਫੋਕੀ ਟੌਰ ਆ ਉਹ, ਠੀਕ ਆ ਮੇਰੀ, ਹਾਂ ਉਹ ਮੇਰੀ ਫੋਕੀ ਟੌਰ ਸੀ, ਮੇਰੀਆਂ ਗੱਲਾਂ ਦੇ ਵਿੱਚ ਨਾ ਆਓ ਬਈ, ਕਿਤੇ ਤੁਸੀਂ ਮੇਰੀਆਂ ਗੱਲਾਂ ਦੇ ਵਿੱਚ ਆ ਕੇ ਤਿੰਨ ਵਿਆਹ ਨਾ ਕਰਾ ਲਿਓ ਬਈ।
ਅੱਛਾ, ਜਿਹੜੀ ਵੀ- ਜਿਹੜੀਆਂ ਰੀਲਾਂ ਵਿੱਚ ਹੁੰਦੀਆਂ ਫੋਕੀ ਟੌਰ ਹੈ। ਹਾਂ। ਹੂੰ ਹੂੰ
ਮੈਂ ਤਾਂ ਇੱਕ ਕਰਾ ਕੇ ਪਛਤਾਈ ਜਾਂਦਾ ਸੀ, ਫਿਰ ਦੂਜਾ ਵਿਆਹ ਹੋ ਗਿਆ, ਫਿਰ ਤੀਜਾ ਵਿਆਹ ਹੋ ਗਿਆ।
ਹੂੰ।
ਉਹ ਲੋਕਾਂ ਨੂੰ ਬਸ ਮੈਂ ਭੇਡ ਚਾਲ ਵਿਖਾਈ ਗਿਆ ਬਈ ਲੋਕਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਮੈਂ ਮਚਾਉਂਦਾ ਸੀ।
ਮੈਂ ਵਿੱਚ ਲੋਕਾਂ ਨੂੰ ਮਚਾਉਂਦਾ ਸੀ।
ਅੱਜ ਮੈਨੂੰ ਪਤਾ ਲੱਗ ਗਿਆ ਬਈ ਮੇਰੀ ਜਿਹੜੀ ਅੱਗ ਮੱਚੀ ਜਾਂਦੀ ਆ ਉਹ ਮੈਂ ਕਿਵੇਂ ਬੁਝਾਵਾਂ, ਮੈਨੂੰ ਨਹੀਂ ਪਤਾ ਲੱਗਾ।
ਮਤਲਬ ਕਿ ਬਈ ਵੇਖੋ, ਲੋਕਾਂ ਨੂੰ ਮਚਾਉਂਦਾ ਸੀ ਤੇ ਅੱਜ ਆਪ ਕਹਿੰਦੇ ਹੁੰਦੇ ਜਿਵੇਂ ਜੇਬ ਜਿਹਾ ਕਰਾਂਗੇ ਉਵੇਂ ਭਰਾਂਗੇ। ਲੋਕਾਂ ਨੂੰ ਮਚਾਉਂਦਾ ਸੀਗਾ, ਤਿੰਨ ਵਿਆਹ ਕਰਾ ਕੇ ਲੋਕਾਂ ਨੂੰ ਕਹਿੰਦਾ ਸੀਗਾ ਵੀ ਤੁਸੀਂ ਵੀ ਵੇਖੋ ਮੇਰਾ ਤਿੰਨ ਘਰ ਵਾਲੀਆਂ ਮੇਰੀਆਂ ਆਏ ਆ, ਉਹਨਾਂ ਨੂੰ ਨਚਾਉਂਦਾ ਸੀ, ਡਾਂਸ ਕਰਾਉਂਦਾ ਸੀ। ਬਈ ਕਿੰਨੀ ਕੁ ਇਨਕਮ ਆਉਂਦੀ ਸੀ ਤੇਰੇ ਚੈਨਲ? ਕਿੰਨੇ ਚੈਨਲ ਆ ਤੇਰੇ, ਪਹਿਲਾਂ ਤਾਂ ਐਂ ਦੱਸ।
ਮੇਰੇ ਚੈਨਲ ਤਾਂ ਬਈ ਚਾਰ ਆ, ਬੰਦੇ ਵੀ ਰੱਖੇ ਹੋਏ ਆ ਇਸ ਚੈਨਲ ਹਰੇ।
ਚਾਰ ਚੈਨਲ ਆ ਤੇਰੇ। ਅੱਛਾ,
ਜਿਵੇਂ ਮੇਰੀ ਪਹਿਲੀ ਘਰ ਵਾਲੀ ਤੇ ਇੱਕ ਕੈਮਰੇ ਵਾਲਾ ਰੱਖਿਆ ਹੋਇਆ, ਦੂਜੀ ਘਰ ਵਾਲੀ ਤੇ ਵੀ ਇੱਕ ਕੈਮਰੇ ਵਾਲਾ ਰੱਖਿਆ, ਚੌਥੀ ਤੇ ਵੀ, ਤੀਜੀ ਤੇ ਵੀ, ਇੱਦਾਂ ਸਾਰਿਆਂ ਤੇ ਕੈਮਰੇ ਰੱਖੇ ਹੋਏ ਆ।
ਠੀਕ ਹੈ। ਹਾਂ, ਨਹੀਂ ਤੀਜੀ ਜਦੋਂ ਤੇਰੀ ਤੀਜੀ ਹੁਣ ਕੋਈ ਤੇਰੀ ਚੌਥੀ ਕੋਈ ਹੋਰ ਵੀ ਹੈਗੀ ਹੈ ਕੋਈ ਜੇ ਕਿਤੇ?
ਸਹੇਲੀ ਸਹੇਲੀ ਉਹ ਬਣਾਉਣੀ ਸੀਗੀ ਹੁਣ ਚੌਥੀ ਘਰ ਵਾਲੀ।
ਅੱਛਾ, ਇੱਕ ਸਹੇਲੀ ਹੋਰ ਆ ਤੇਰੀ, ਚੌਥੀ ਵੀ ਸਹੇਲੀ। ਹਾਂ
ਫਿਰ ਉਹਨਾਂ ਨੇ ਬਈ ਯਾਰ ਬਾਹਲਾ ਲੜਨ ਲੱਗ ਗਿਆ ਮੇਰੇ ਨਾਲ। ਫਿਰ ਮੈਂ ਸੋਚਿਆ, ਮੈਂ ਕਹਿਣਾ ਘਰੋਂ ਨਿਕਲ ਹੀ ਚੱਲ।
ਹਾਂ।
ਮੈਂ ਸਾਰਾ ਕੁਝ ਦੇ ਆਇਆ ਬਈ ਉਹਨਾਂ ਨੂੰ, ਚੈਨਲ ਵੀ ਦੇ ਆਇਆ, ਸਾਰਾ ਕੁਝ ਦੇ ਆਇਆ।
ਅੱਛਾ, ਚੈਨਲ ਚੂਨਲ ਉਹਨਾਂ ਸਾਹਿਬ ਹੈ।
ਮੈਂ ਤਾਂ ਬਾਹਲਾ ਦੁਖੀ ਆ ਬਈ, ਮੇਰਾ ਤਾਂ ਬਸ ਖਹਿੜਾ ਛੁਡਾ ਦੇ, ਮੈਂ ਮਰਨਾ ਚਾਹੁੰਦਾ।
ਹੂੰ। ਬਈ ਖਹਿੜਾ ਛਡਾਉਣ ਨੂੰ ਮੈਂ ਕਿਹੜਾ ਤੈਨੂੰ ਵਿਆਹ ਕਰਾਉਣ ਨੂੰ ਕਿਹਾ ਸੀਗਾ, ਜਾਂ ਮੈਂ ਕਿਹੜਾ ਤੈਨੂੰ ਐਂ ਕਿਹਾ ਸੀਗਾ ਵੀ ਤੂੰ ਚੌਥੀ ਸਹੇਲੀ ਬਣਾ ਲੈ। ਵੇਖੋ ਬਈ ਦਰਸ਼ਕੋ, ਤਿੰਨ ਵਿਆਹ, ਇੱਕ ਚੌਥੀ ਸਹੇਲੀ ਹੋਰ ਲਈ ਫਿਰਦਾ। ਵੇਖੋ ਤੁਸੀਂ ਮੁੰਡੇ ਨੂੰ, ਫਿਰ ਵੀ ਕਹਿੰਦਾ ਮੈਂ ਦੁਖੀ ਆ। ਇੱਥੇ ਲੋਕ ਕਹਿੰਦੇ ਆ ਵੀ ਸਾਡੀ ਇੱਕ ਘਰ ਵਾਲੇ, ਸਾਡੀ ਕਿ ਦੋ ਘਰ ਵਾਲੀਆਂ ਹੋਣ ਜਾਂ ਸਾਡੀ ਬਾਹਰ ਗੱਲ ਹੋਵੇ ਤਾਂ ਅਸੀਂ ਸੌਖੇ ਹੋ ਜਾਂਗੇ। ਬਈ ਆਹ ਤੁਹਾਡੇ ਮੂਹਰੇ ਮਿਸਾਲ ਆ, ਤਿੰਨ ਵਿਆਹ ਹੋਏ ਆ, ਚੌਥੀ ਕਹਿੰਦਾ ਸਹੇਲੀ ਆ, ਚੈਨਲ ਚੱਲਦੇ ਸੀ। ਬਈ ਇਨਕਮ ਤੇਰੀ ਕਿੰਨੀ ਕੁ ਹੈਗੀ ਆ? ਤੇਰੀ ਇਨਕਮ ਕਿੰਨੀ ਕੁ ਸੀਗੀ?
ਇਨਕਮ ਤਾਂ ਬਈ ਇੱਕ ਚੈਨਲ ਤੋਂ ਢਾਈ ਤਿੰਨ ਲੱਖ ਰੁਪਏ ਮਹੀਨੇ ਦੀ ਹੈ, ਮਤਲਬ ਚਾਰ ਚੈਨਲ ਆ ਮੇਰੇ, ਚਾਰ ਬਾਰਾਂ ਤੇਰਾਂ ਲੱਖ ਰੁਪਇਆ ਇੱਕ ਮਹੀਨੇ ਦਾ ਬਈ, ਮਤਲਬ ਮੇਰੀ ਕਰੋੜਾਂ ਦੀ ਟਰਨ ਓਵਰ ਆ ਸਾਲ ਦੀ।
ਵੀ ਜੇ ਬਾਰਾਂ ਤੇਰਾਂ ਲੱਖ ਚੌਦਾਂ ਬਣਾਉਂਦਾ। ਹਾਂ ਬਾਈ ਵੇਖੋ ਬਾਈ ਤੁਸੀਂ, ਇੰਨੀ ਇਨਕਮ ਹੋਣ ਦੇ ਬਾਵਜੂਦ ਵੀ ਬੰਦਾ ਵੇਖੋ ਦਰ ਦਰ ਦੇ ਠੋਕਰਾਂ ਖਾਂਦਾ ਫਿਰਦਾ, ਕਹਿੰਦਾ ਮੈਂ ਮਰਨ ਨੂੰ ਮਜਬੂਰ ਆ। ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਕੁੱਲੀਆਂ ਵਾਲੇ ਕਹਿੰਦੇ ਖੁਸ਼ ਤੇ ਜਿਹੜੇ ਵੱਡੀਆਂ ਕੋਠੀਆਂ ਵਾਲੇ ਉਹ ਨੀਂਦ ਦੀਆਂ ਗੋਲੀਆਂ ਖਾਂਦੇ ਆ।
ਬਈ ਕੱਲਾ ਕੱਲਾ ਦਿਖਾਵਾ ਕਰਕੇ ਆਪਾਂ ਲੋਕਾਂ ਨੂੰ ਮਚਾਉਣੇ ਹੁੰਦੇ ਆ ਨਾ, ਇਹ ਇਕੱਲਾ ਦਿਖਾਵਾ ਹੀ ਰਹਿ ਜਾਂਦਾ ਪੱਲੇ।
ਹਾਂ।
ਅੱਜ ਮੇਰੇ ਇਕੱਲੇ ਪੱਲੇ ਦਿਖਾਵਾ ਹੀ ਸੀਗਾ, ਹੁਣ ਮੇਰੇ ਕੁਛ ਨਹੀਂ ਹੈਗਾ।
ਹੂੰ ਹੂੰ।
ਮੈਂ ਆਹ ਵੇਖ ਲੈ ਲੋਅਰ ਟੀ ਸ਼ਰਟ 'ਚ ਫਿਰਦਾ, ਆਕਾ ਜਾਂਦੀ ਦਾ ਫੋਨ ਫਾਨ ਸਾਰਾ ਵੇਚਤਾ ਬਈ, ਇਹ ਚਾਂਦੀ ਦਾ ਕੜਾ ਰਹਿ ਗਿਆ, ਅੱਜ ਇਹ ਵੇਚ ਕੇ ਰੋਟੀ ਖਾਊਂਗਾ।
ਨਹੀਂ ਤੇਰੇ ਫੋਨ ਫਾਨ? ਹਾਂ। ਅੱਛਾ ਬਈ ਰੋਟੀ ਖਾਣ ਨੂੰ ਜਾਣੀ ਕਿ ਤੇਰੇ ਕੋਲ ਪੈਸੇ ਹੈ ਨਹੀਂਗੇ।
ਬਾਈ ਮੇਰੇ ਕੋਲ ਕੁਛ ਵੀ ਹੈ ਨਹੀਂ ਯਾਰ, ਮੈਂ ਜਮਾਂ ਨੰਗ ਹੋਇਆ।
ਤੇ ਬਈ ਤੂੰ ਰਹਿਣਾ ਕਿੱਥੇ ਆ?
ਮੇਰੀਆਂ ਘਰ ਵਾਲੀਆਂ ਮੈਨੂੰ ਲੱਭਦੀਆਂ ਫਿਰਦੀਆਂ, ਉਹ ਕਹਿੰਦੀਆਂ ਵੀ ਤੈਨੂੰ ਮਾਰਾਂਗੀਆਂ ਅਸੀਂ।
ਤੇ ਤੂੰ ਨਹੀਂ ਰਹਿਣਾ ਰੂਹਣਾ ਕਿੱਥੇ ਆ?
ਬਾਈ ਮੈਂ ਟਿੱਬਿਆਂ 'ਤੇ ਰਹਿੰਦਾ।
ਬਈ ਟਿੱਬਿਆਂ ਤੇ ਰਹਿੰਦਾ। ਬਈ ਤੁਸੀਂ ਵੇਖੋ ਬਈ, ਪਹਿਲੇ ਤੈਨੂੰ ਇੱਕ ਸਵਾਲ ਹੋਰ ਕਰਾਂ ਜਿਹੜਾ ਬਹੁਤ ਜ਼ਰੂਰੀ ਸਵਾਲ ਆ। ਜਿਹੜੇ ਤੇਰੇ ਤਿੰਨ ਵਿਆਹ ਹੋਏ ਆ, ਜਿਹੜੇ ਉਹਨਾਂ ਦੇ ਮਾਂ ਪਿਓ ਆ, ਉਹਨਾਂ ਨੇ ਨਹੀਂ ਤੈਨੂੰ ਕੁਛ ਕਿਹਾ? ਉਹਨਾਂ ਨੇ ਨਹੀਂ ਤੈਨੂੰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਵਾਲ ਜਵਾਬ ਕੀਤੇ ਤੈਨੂੰ?
ਬਾਈ ਲੋਕਾਂ ਨੂੰ ਸਿਰਫ ਪੈਸਾ ਦਿਖਦਾ, ਮਾਂ ਪਿਓ ਨੂੰ ਇਹ ਸੀਗੇ ਸਾਡੀਆਂ ਸਾਡੇ ਕਰੋੜਾਂ ਪਤੀ ਹੈਗਾ, ਸਾਡੇ ਕੁੜੀਆਂ ਚੰਗੀਆਂ ਰਹਿਣਗੀਆਂ, ਸੌਖੀਆਂ ਰਹਿਣਗੀਆਂ ਬਈ, ਉਹਨਾਂ ਨੇ ਤਾਂ ਵਿਆਹ ਕਰਤੇ।
ਹਾਂ। ਹੂੰ। ਅੱਛਾ।
ਠੀਕ ਹੈ, ਹੁਣ ਉਹ ਹੁਣ ਸਾਰੇ ਉਹ ਰਲ ਕੇ ਮੈਨੂੰ ਘਰੋਂ ਬਾਹਰ ਕੱਢਤਾ ਉਹਨਾਂ ਨੇ।
ਹੂੰ। ਠੀਕ ਹੈ।
ਠੀਕ ਹੈ, ਵੀ ਸਾਰੀ ਪ੍ਰਾਪਰਟੀ ਉਹ ਨੱਪਣ ਨੂੰ ਫਿਰਦੀਆਂ ਬਈ।
ਠੀਕ ਹੈ।
ਠੀਕ ਹੈ, ਮੈਂ ਇਹ ਹੋਣ ਨਹੀਂ ਦੇਣਾ।
ਜਾਂ ਤਾਂ ਮੈਂ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਹੁਣ ਮੈਂ ਕੀ ਕਰਾਂ ਹਨਾ, ਜਦੋਂ ਮੈਂ ਆਪ ਹੀ ਸਾਰਾ ਕੋਈ ਕਾਲ ਕੀਤਾ ਆਪਦਾ।
ਹੂੰ ਹਾਂ।
ਮੈਂ ਕੁੜੀ ਨਾਲ ਵਿਆਹ ਕਰਾਇਆ, ਫਿਰ ਦੋ ਕੁੜੀਆਂ ਨਾਲ ਵਿਆਹ ਕਰਾਇਆ, ਫਿਰ ਤੀਜੀ ਕੁੜੀ ਨਾਲ ਵਿਆਹ ਕਰਾਇਆ।
ਹੂੰ ਹੂੰ
ਮੈਂ ਆਪ ਹੀ ਜਦੋਂ ਗਲਤ ਹੈਗਾ, ਫਿਰ ਮੈਂ ਉਹਨਾਂ ਨੂੰ ਕੀ ਕਹੂੰਗਾ ਹਨਾ, ਲੋਕਾਂ ਨੂੰ ਕੀ ਕਹੂੰਗਾ।
ਹੂੰ ਵੇਖੋ ਬਈ ਦਰਸ਼ਕੋ, ਅਸੀਂ ਦੱਸਣਾ ਚਾਹੁੰਦੇ ਜਿਹੜੇ ਕੁੜੀਆਂ ਦੇ ਮਾਂ ਪਿਓ ਵੀ ਆ, ਵੇਖੋ ਲਾਲਚ ਵਿੱਚ ਆ ਕੇ ਇਹਨਾਂ ਜਿਹੜੀਆਂ ਤਿੰਨ ਕੁੜੀਆਂ ਸੀ ਉਹਨਾਂ ਦੇ ਮਾਂ ਪਿਓ ਨੇ ਲਾਲਚ ਵਿੱਚ ਆ ਕੇ ਇਹਨਾਂ ਵਿਆਹ ਕਰਤੇ। ਉਹਨਾਂ ਨੇ ਐ ਨਹੀਂ ਦੇਖਿਆ ਵੀ ਪਹਿਲਾਂ ਦੋ ਵਿਆਹ ਹੋਏ ਆ ਜਾਂ ਇੱਕ ਵਿਆਹ ਹੋਇਆ ਜਾਂ ਤਿੰਨ ਵਿਆਹ ਹੋਏ ਆ, ਵੀ ਉਹਨਾਂ ਨੇ ਸਿਰਫ ਪੈਸਾ ਦੇਖਿਆ ਵੀ ਮੁੰਡੇ ਕੋਲੇ ਪੈਸਾ, ਕਰੋੜਪਤੀ ਮੁੰਡਾ, ਚੈਨਲ ਚੱਲਦੇ ਆ। ਪਰ ਉਹਨਾਂ ਨੇ ਐ ਨਹੀਂ ਦੇਖਿਆ ਵੀ ਸਾਡੀਆਂ ਕੁੜੀਆਂ ਸੌਖੀਆਂ ਰਹਿਣਗੀਆਂ ਜਾਂ ਦੁਖੀ ਰਹਿਣਗੀਆਂ ਜਾਂ ਸੁਖੀ ਰਹਿਣਗੀਆਂ। ਕੁੜੀਆਂ ਨੇ ਵੀ ਆਪਸ ਵਿੱਚ ਸਹਿਮਤੀ ਕਰ ਲਈ ਵੀ ਅਕਸਰ ਤੇਰਾ ਜਿਹੜਾ ਜਿਹੜਾ ਘਰੇ ਤੇਰਾ ਰੌਲਾ ਪਿਆ ਕਿਹੜੀ ਗੱਲ ਤੋਂ ਆ, ਰੌਲਾ ਕਿਹੜੀ ਗੱਲੋਂ ਪੈਂਦਾ ਤੇਰਾ?
ਰੌਲਾ ਤਾਂ ਬਈ ਯਾਰ ਇਹੀ ਗੱਲੋਂ ਪਿਆ ਮੇਰਾ ਵੀ ਮੈਂ ਚੌਥੀ ਲਿਆਉਣ ਨੂੰ ਫਿਰਦਾ ਸੀ ਹੁਣ।
ਹੂੰ ਅੱਛਾ, ਤੂੰ ਚੌਥੀ ਲਿਆਉਣ ਨੂੰ ਫਿਰਦਾ ਸੀ, ਉਹ ਕਹਿੰਦੇ ਵੀ ਚੌਥੀ ਨਹੀਂ ਅਸੀਂ ਆਉਣ ਦਿੰਦੇ।
ਚੌਥੀ ਨਹੀਂ ਆਉਣ ਦਿੰਦੀਆਂ ਬਈ, ਚੌਥੀ ਲਿਆਉਣ ਨੂੰ ਫਿਰਦਾ ਸੀ ਹੁਣ ਮੈਂ।
ਹੂੰ
ਠੀਕ ਆ, ਮੈਨੂੰ ਐਂ ਸੀਗਾ ਚੱਲ ਇੱਕ ਹੋਰ ਲੈ ਕੇ ਇੱਕ ਚੈਨਲ ਹੋਰ ਖੜਾ ਕਰਾਂਗੇ।
ਨਹੀਂ ਬਈ, ਜਦੋਂ ਉਹਨਾਂ ਨੂੰ ਤਿੰਨਾਂ ਤੋਂ ਪਹਿਲਾਂ ਨਹੀਂ ਪ੍ਰੋਬਲਮ ਹੋਈ ਤੇ ਚੌਥੀ ਤੋਂ ਉਹਨਾਂ ਨੂੰ ਕਾਹਤੋਂ ਪ੍ਰੋਬਲਮ ਆ ਗਈ?
ਪਤਾ ਨਹੀਂ ਯਾਰ।
ਕਿ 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 ਉਹਨਾਂ ਨੂੰ ਐ ਸੀਗਾ ਵੀ ਸਾਡੀ ਜਿਹੜੀ ਇਨਕਮ ਆ ਉਹ ਬਾਹਲੇ ਹਿੱਸੇ 'ਚ ਵੰਡੀ ਜਾਊਗੀ।
ਹਾਂ ਬਈ ਇਹੀ ਹੋਊਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਮੈਂ ਚੈਨਲ ਇੱਕ ਹੋਰ ਬਣਾਉਣਾ।
ਅੱਛਾ, ਇੱਕ ਬਾਈ ਵੇਖੋ, ਚੈਨਲ ਬਣਾਉਣ ਦੇ ਵਿੱਚ ਜਿਹੜੇ ਆਪਾਂ ਇੰਸਟਾਗ੍ਰਾਮ ਤੇ ਨਾ ਕੁੜੀਆਂ ਛੋਟੇ ਛੋਟੇ ਕੱਪੜੇ ਪਾ ਕੇ, ਬਈ ਤੂੰ ਵੀ ਛੋਟੇ ਛੋਟੇ ਕੱਪੜੇ ਪਾ ਕੇ ਨਚਾਉਂਦਾ ਸੀ ਨਾ?
ਬਈ ਯਾਰ ਸਾਰਾ
ਤੂੰ ਉਹੀ ਹੈ ਨਾ? ਇਹ ਉਹੀ ਆ। ਵੇਖੋ, ਛੋਟੇ ਛੋਟੇ ਕੱਪੜੇ ਪਾ ਕੇ ਆਪਦੀਆਂ ਘਰ ਵਾਲੀਆਂ ਨੂੰ ਲੋਕਾਂ ਮੂਹਰੇ ਪੇਸ਼ ਕਰਦੇ ਆ, ਨਚਾਉਂਦੇ ਆ, ਡਾਂਸ ਕਰਾਉਂਦੇ ਆ। ਉਹ ਜੀ ਕਮਾਈ ਬਈ, ਉਹ ਜੀ ਕਮਾਈ ਦਾ ਕੀ ਫਾਇਦਾ ਜੇ ਤੂੰ ਦਰ ਦਰ ਦੇ ਠੋਕਰਾਂ ਖਾਂਦਾ ਫਿਰਦਾ? ਉਹ ਜੀ ਕਮਾਈ ਦਾ ਤੈਨੂੰ ਕੋਈ ਫਾਇਦਾ ਤੂੰ ਮੰਨਦਾ ਕੋਈ ਬਈ ਤੂੰ ਲੋਕਾਂ ਦਾ, ਕੁੜੀਆਂ ਨੂੰ, ਲੋਕਾਂ ਦੇ ਜਵਾਕਾਂ ਨੂੰ ਵੀ ਗਲਤ ਰਾਹ ਤੇ ਤੋਰਦਾ ਸੀ?
ਕੋਈ ਫਾਇਦਾ ਨਹੀਂ ਬਈ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿ ਦਿੰਦਾ, ਮੈਥੋਂ ਬਹੁਤ ਵੱਡੀ ਗਲਤੀ ਹੋਈ ਆ।
ਹੂੰ
ਮੇਰੇ ਪਿੱਛੇ ਲੱਗ ਕੇ ਬਈ ਸਾਰੇ ਜਣਿਆਂ ਨੂੰ ਮੈਂ ਇੱਕ ਕਹਿਣਾ ਚਾਹੁੰਦਾ ਸਲਾਹ ਵੀ ਮੇਰੇ ਪਿੱਛੇ ਲੱਗ ਕੇ ਬਈ, ਜਾਂ ਮੇਰੀਆਂ ਸੋਸ਼ਲ ਮੀਡੀਆ 'ਤੇ ਵੀਡੀਓ ਵੇਖ ਕੇ, ਜਾਂ ਕਿਸੇ ਦੀਆਂ ਵੀ ਰੱਖ ਲਓ ਜਾਂ ਮੇਰੀਆਂ ਜਾਂ ਕਿਸੇ ਦੀਆਂ ਵੀ, ਉਹਨਾਂ ਦੇ ਜਿਹੜੇ ਸਟੇਟਸ ਆਪਾਂ ਵੇਖਦੇ ਹਾਂ ਫੋਨਾਂ ਦੇ ਵਿੱਚ, ਫੋਨਾਂ ਦੇ ਵਿੱਚ ਚੀਜ਼ ਹੋਰ ਹੁੰਦੀ ਹੈ, ਬਾਹਰ ਦੇ ਰੀਅਲ ਲਾਈਫ ਦੇ ਵਿੱਚ ਬਹੁਤ ਔਖਾ ਹੁੰਦਾ ਬੰਦਾ।
ਹੂੰ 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 ਠੀਕ ਹੈ।
ਠੀਕ ਹੈ, ਹੁਣ ਮੈਂ ਤਿੰਨ ਜਨਾਨੀਆਂ ਨਾਲ ਯਾਰ ਕਿਵੇਂ ਪੈਣਾ ਮੈਨੂੰ ਪਤਾ।
ਮਤਲਬ ਕਿ ਜਿਹੜੀ ਤੇਰੀ ਰੀਅਲ ਰੀਅਲ ਲਾਈਫ ਹੈ ਤੇ ਇੱਕ ਰੀਲ ਲਾਈਫ।
ਮੈਂ ਸੁੱਕ ਗਿਆ, ਮੇਰੇ ਅੰਦਰੋਂ ਸਾਰੀ ਸਾਰਾ ਕੁਝ ਮੁੱਕ ਗਿਆ, ਬਸ ਵੇਖਣ 'ਚ ਮੈਂ ਮੋਟਾ ਲੱਗੀ ਨਾ, ਖਤਮ ਆ ਮੈਂ ਵਿੱਚੋਂ।
ਹੂੰ ਨਹੀਂ, ਮਤਲਬ ਕਹਿਣ ਦਾ ਬਈ ਜਿਹੜਾ ਤੂੰ ਰੀਲਾਂ ਦੇ ਵਿੱਚ ਦਿਖਾਉਣਾ ਬਈ ਐ ਪੈਸੇ ਉਡਾਉਣਾ, ਖੁਸ਼ ਆ, ਬਹੁਤ ਹੱਸਦਾ ਖੇਡਦਾ, ਬਈ ਉਹ ਇੱਕ ਨਕਲੀ ਆ।
ਨਾ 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 ਬਾਈ, ਕੋਈ ਕੋਈ ਖੁਸ਼ ਨਹੀਂ ਬਾਈ, ਮੈਂ ਤਾਂ ਬਹੁਤ ਦੁਖੀ ਹਾਂ। ਮੇਰੀ ਅੰਦਰਲੀ ਲਾਈਫ ਤਾਂ ਇਹੀ ਆ ਵੀ ਮੈਂ ਬਹੁਤ ਦੁਖੀ ਹਾਂ, ਮਰਨ ਨੂੰ ਫਿਰਦਾ ਬਾਈ, ਜਿਹੜੀ ਲੋਕਾਂ ਨੂੰ ਦਿਖਦੀ ਨਹੀਂ ਉਹ ਚੀਜ਼।
ਹੂੰ ਮਰਨ ਨੂੰ ਫਿਰਦਾ। ਹੂੰ ਬਾਈ ਵੇਖੋ ਦਰਸ਼ਕੋ, ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਰੀਲਾਂ ਦੇਖ ਲੈਂਦੇ ਆ ਨਾ, ਰੀਲਾਂ ਵਿੱਚ ਲੋਕਾਂ ਨੂੰ ਹੱਸਦਿਆਂ ਨੂੰ ਦੇਖਦੇ ਆ, ਪੈਸਾ ਸਿੱਟੀ ਜਾਂਦੇ ਆ, ਕੋਈ ਨੱਚੀ ਜਾਂਦੇ ਆ, ਉਹਨਾਂ ਦੇ ਨਾਲ ਜਾਇਆ ਕਰੋ। ਜਿਹੜੀ ਉਹਨਾਂ ਦੀ ਰੀਅਲ ਲਾਈਫ ਹੁੰਦੀ ਹੈ ਨਾ, ਆਹ ਬਾਈ ਤੁਹਾਡੇ ਸਾਹਮਣੇ ਖੜਾ, ਚਾਰ ਚੈਨਲ ਚੱਲਦੇ ਆ ਇਹਦੇ ਤੇ ਲੱਖਾਂ ਕਰੋੜਾਂ ਦੀ ਟਰਨਓਵਰ ਆ ਸਾਲ ਦੀ, ਤੇ ਵੇਖ ਲਓ ਮਰਨ ਨੂੰ ਤਿਆਰ ਹੋਇਆ ਫਿਰਦਾ, ਟਿੱਬਿਆਂ ਤੇ ਰਾਤਾਂ ਕੱਢਦਾ। ਕਹਿੰਦਾ ਅੱਜ ਰੋਟੀ ਖਾਣ ਨੂੰ ਪੈਸੇ ਨਹੀਂ ਤੇ ਕੜਾ ਚਾਂਦੀ ਦਾ ਹੱਥ 'ਚ ਪਾਇਆ, ਕਹਿੰਦਾ ਇਹ ਵੇਚ ਕੇ ਫੇਰ ਰੋਟੀ ਖਾਊਂਗਾ। ਬਾਈ ਜਿਹੜੇ ਤੇਰੇ ਜਵਾਕਾਂ ਦੀ ਫੀਸ ਫੂਸ ਆ ਜਾਂ ਖਰਚਾ ਪਾਣੀ ਆ, ਫਿਰ ਉਹ ਹੁਣ ਕੌਣ ਚੱਕੂਗਾ ਬਾਈ?
ਚੈਨਲ ਚੱਲੀ ਜਾਂਦੇ ਆ ਬਈ, ਉਹ ਸਾਰਾ ਕੁਝ ਉਹ ਆਪ ਹੀ ਚੱਕ ਲੈਣਗੇ।
ਅਕਾਊਂਟ ਅਕਾਊਂਟ ਸਾਰੇ ਉਹਨਾਂ ਨੂੰ ਦੇ ਆਇਆ।
ਅਕਾਊਂਟ ਅਕਾਊਂਟ ਸਾਰਾ ਉਹਨਾਂ ਦੇ ਬਦਲਤੇ ਸੀ ਮੈਂ ਸਾਰੇ, ਉਹਨਾਂ ਕੋਲ ਅਕਾਊਂਟ ਸਾਰਾ ਕੁਝ ਚੱਲੀ ਜਾਂਦਾ।
ਹੂੰ
ਬਸ ਮੈਂ ਇਹ ਕਹਿਣਾ ਚਾਹੁੰਦਾ ਬਾਈ, ਮੇਰੇ ਪੱਲੇ ਕੁਛ ਨਹੀਂ ਹੈਗਾ ਹੁਣ। ਬਸ ਮੈਂ ਆਪਦੇ ਆਪ ਨੂੰ ਛੱਡਣਾ ਚਾਹੁੰਦਾ, ਸਰੀਰ ਛੱਡਣਾ ਚਾਹੁੰਦਾ, ਠੀਕ ਹੈ, ਖਤਮ ਕਰਨਾ ਚਾਹੁੰਦਾ ਆਪਦੇ ਆਪ ਨੂੰ।
ਹੂੰ ਨਹੀਂ, ਮਤਲਬ ਕਹਿੰਦਾ ਜਿਹੜੇ ਤੇਰੇ ਅਕਾਊਂਟ ਸੀ ਜਾਂ ਤੇਰੇ ਜਿਹੜੇ ਤੇਰੇ ਚੈਨਲ ਸੀ, ਸਾਰੇ ਤੂੰ ਆਪਦੇ ਘਰ ਵਾਲਿਆਂ ਨੂੰ ਸਵਾਏ, ਤੇ ਆਪਦੇ ਘਰ ਵਾਲਿਆਂ ਨੂੰ ਕੋਈ ਤੂੰ ਸੁਨੇਹਾ ਦੇਣਾ ਚਾਹੁੰਦਾ ਹੋਵੇ?
ਉਹ ਸਾਰੇ ਬਦਲ ਤੇ ਬਾਈ, ਉਹਨਾਂ ਨੂੰ ਦੇ ਦੇ ਘਰਦਿਆਂ ਨੂੰ। ਘਰ ਵਾਲਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਬਾਈ ਤੇ ਲੋਕਾਂ ਨੂੰ ਵੀ।
ਹੂੰ ਹੂੰ
ਪਹਿਲਾਂ ਘਰ ਵਾਲਿਆਂ ਨੂੰ ਸੁਨੇਹਾ ਇਹ ਆ ਵੀ ਤੁਸੀਂ ਮੇਰੇ ਪੈਸੇ ਖਾ ਕੇ ਨਿਆਰੇ ਲਓ, ਖੁਸ਼ ਰਹੋ, ਬਸ ਮੈਨੂੰ ਬਖਸ਼ੋ, ਮੇਰੀ ਜ਼ਿੰਦਗੀ ਨੂੰ ਬਖਸ਼ੋ, ਆਪਦੇ ਮਾਂ ਪਿਓ ਨੂੰ ਖ- ਖਮਾਓ, ਖਾਓ, ਪੀਓ, ਐਸ਼ ਕਰੋ, ਠੀਕ ਹੈ।
ਖੁਸ਼ ਰਹੋ ਹੈ। ਹੂੰ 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 ਹੂੰ
ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ। ਤਾਂ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਬਈ ਵੀ ਮੇਰੇ ਪਿੱਛੇ ਲੱਗ ਕੇ ਸੋਸ਼ਲ ਮੀਡੀਆ 'ਤੇ ਜਿਹੜੇ ਸਟੇਟਸ ਪੈਂਦੇ ਆ ਲੋਕਾਂ ਦੇ ਜਾਂ ਮੇਰੇ, ਠੀਕ ਹੈ, ਇਹਨਾਂ ਦੇ ਪਿੱਛੇ ਲੱਗ ਕੇ ਆਪਣੀ ਲਾਈਫ, ਰੀਅਲ ਲਾਈਫ ਨੂੰ ਖਰਾਬ ਨਾ ਕਰੋ, ਠੀਕ ਹੈ।
ਹੂੰ ਹੂੰ ਹੂੰ
ਜਿੰਨੇ ਕੁ ਆਪਾਂ ਪਾਣੀ 'ਚ ਹੈਗੇ ਆ ਜਾਂ ਕਿੰਨ ਜਿੰਨੀ ਚਾਦਰ ਉਨਾ ਹੀ ਪੈਰ ਪਸਾਰਨਾ ਚਾਹੀਦਾ, ਠੀਕ ਹੈ।
ਹੂੰ
ਜਿੰਨੇ ਨਾਲ ਮਿਲਦਾ ਤੁਹਾਨੂੰ ਬਈ ਉਹਨੇ ਨਾਲ ਖੁਸ਼ ਰਹੋ, ਬਾਹਲਾ ਭੱਜਣ ਦੀ ਲੋੜ ਨਹੀਂ, ਠੀਕ ਹੈ।
ਹੂੰ ਹੂੰ
ਹੁਣ ਮੈਂ ਖਤਮ ਆ ਬਈ ਅਤੇ ਮੇਰੇ ਪਿੱਛੇ ਲੱਗੋ ਨਾ, ਠੀਕ ਹੈ। ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਮੈਨੂੰ ਮਾਫ ਕਰੋ ਬਾਈ, ਮੈਂ ਹੁਣ ਜਾਂਦਾ ਯਾਰ।
ਠੀਕ ਹੈ ਬਈ, ਚੰਗਾ ਬਈ। ਵੇਖੋ ਬਈ ਦਰਸ਼ਕੋ, ਇਹ ਮੁੰਡਾ ਤੁਹਾਡੇ ਸਾਹਮਣੇ ਜਿਹੜਾ ਆਇਆ, ਤਿੰਨ ਵਿਆਹ ਕਰਾਏ ਸੀ, ਚੌਥੀ ਕਹਿੰਦਾ ਇੱਕ ਸਹੇਲੀ ਹੋਰ ਆ ਮੇਰੀ। ਤੇ ਵੇਖੋ ਬਈ, ਇਹਨਾਂ ਦੀ ਜਿਹੜੀ ਇੰਸਟਾਗ੍ਰਾਮ ਤੇ ਰੀਲਾਂ ਵਾਲੀ ਜਿਹੜੀ ਲਾਈਫ ਹੁੰਦੀ ਨਾ, ਆਪਾਂ ਉਹ ਵੇਖ ਕੇ ਨਾ, ਉਹ ਲਾਈਫ ਨੂੰ ਵੇਖ ਕੇ ਆਪਾਂ ਵੀ ਵੱਡੇ ਵੱਡੇ ਸੁਪਨੇ ਵੇਖ ਲੈਂਦੇ ਆ। ਆਪਾਂ ਵੀ ਕਹਿੰਦੇ ਵੀ ਸਾਡੀ ਵੀ ਐਂ ਜ਼ਿੰਦਗੀ ਹੋਵੇ, ਅਸੀਂ ਵੀ ਨੱਚੀਏ, ਖੇਡੀਏ, ਹੱਸੀਏ, ਕਮਾਈਏ ਪੈਸੇ। ਪਰ ਜਿਹੜੇ ਅਸਲ ਦੇ ਵਿੱਚ ਨਾ ਇਹਨਾਂ ਦੀ ਜ਼ਿੰਦਗੀ ਬਈ ਬਹੁਤ ਦੁਖੀ ਹੁੰਦੇ ਆ। ਤੇਰੇ ਸਾਹਮਣੇ ਬਈ, ਤੁਹਾਡੇ ਸਾਰੇ ਸਾਹਮਣੇ ਸੀ, ਮੁੰਡਾ ਕਹਿੰਦਾ ਮਰਨ ਨੂੰ ਤਿਆਰ ਆ, ਮੇਰੇ ਕੋਲ ਅੱਜ ਧੇਲਾ ਨਹੀਂ ਬਚਿਆ, ਸਾਰਾ ਕੁਛ ਕਹਿੰਦਾ ਅੱਜ ਕੜਾ ਵੇਚ ਕੇ ਮੈਂ ਰੋਟੀ ਖਾਊਂਗਾ। ਵੇਖੋ ਤੁਸੀਂ ਕਿੰਨਾ ਔਖਾ, ਨਾਲੇ ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਬੰਦਾ ਦਰ ਦਰ ਦੇ ਠੋਕਰਾਂ ਖਾਂਦਾ ਫਿਰਦਾ, ਟਿੱਬਿਆਂ ਤੇ ਸੌਂਦਾ। ਕਹਿੰਦਾ ਮੈਂ ਘਰੋਂ ਇੰਨਾ ਦੁਖੀ ਹੋਇਆ ਪਿਆ ਵੀ ਮੇਰਾ ਮਰਨ ਨੂੰ ਜੀ ਕਰਦਾ। ਤਿੰਨ ਘਰ ਵਾਲੀਆਂ ਸੀਗੀਆਂ ਬਾਬਿਓ, ਚੌਥੀ ਇੱਕ ਹੋਰ ਲਿਆਉਣ ਨੂੰ ਫਿਰਦਾ ਸੀ, ਫਿਰ ਘਰੇ ਕਲੇਸ਼ ਪਿਆ। ਸੋ ਸਾਡੀ ਬੇਨਤੀ ਹੈ ਬਈ ਜਿਹੜੇ ਇੰਸਟਾਗ੍ਰਾਮ ਤੇ ਰੀਲਾਂ ਹੁੰਦੀਆਂ ਜਾਂ ਕਿਸੇ ਨੂੰ ਦੇਖ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰੋ। ਜਿੰਨੀ ਕੁ ਆਪਣੀ ਹੈਸੀਅਤ ਆ, ਆਪਣੇ ਕਹਿੰਦੇ ਹੁੰਦੇ ਆ, ਚਾਦਰ ਦੇਖ ਕੇ ਆਪਣੇ ਪੈਰ ਪਸਾਰਨੇ ਚਾਹੀਦੇ, ਕਿਸੇ ਨੂੰ ਦੇਖ ਕੇ ਆਪਣੇ ਫੈਸਲੇ ਨਾ ਲਓ। ਫਿਰ ਤੁਸੀਂ ਆਓ ਫੈਸਲੇ ਲੈ ਕੇ ਨਾ ਤੁਸੀਂ ਆਪਦਾ ਨੁਕਸਾਨ ਹੀ ਕਰੋਗੇ, ਕੋਈ ਤੁਹਾਡਾ ਵਾਧਾ ਨਹੀਂ ਹੁੰਦਾ। ਜਿਹੜੀ ਸਾਡੀ ਇਹ ਵੀਡੀਓ ਆ, ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਕੇ ਵੀਡੀਓ ਹਰੇਕ ਕੋਲੇ ਪਹੁੰਚਦੀ ਕਰ ਦਿਓ ਤਾਂ ਕਿ ਆਪਣੀ ਜ਼ਿੰਦਗੀ ਲੋਕ ਬਚਾ ਲੈਣ ਤੇ ਕਿਸੇ ਦੇ ਮਗਰ ਨਾ ਲੱਗਣ। ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।